ਰਾਮ। ਹਾਂ।
ਸਕੂਟੀ 'ਚ ਮੈਂ ਕਿਹਾ ਸਮਾਨ ਲੋਡ ਹੋ ਗਿਆ ਆਪਣਾ।
ਆਹ, ਬਹੁਤ ਸਮਾਨ ਲੱਦਣੀ ਸਕੂਟਰੀ ਤੇ। ਦੋ ਬੋਤਲਾਂ ਨਹੀਂ ਤੇਰੇ ਕੋਲ ਰੱਖੀਆਂ ਗਈਆਂ।
ਤੇ ਮੈਂ ਆਪ ਰੱਖ ਲਈਆਂ ਵਾ।
ਲਿਆਓ ਰੋਟੀ ਖਾਈਏ ਓਏ। ਮੂਲੀਆਂ ਵਾਲੀ ਨਵੀਂ ਕਰੀਏ ਰੋਟੀ।
ਆਪਾਂ ਤੇ ਆਹ ਵੇਖੋ ਪੈਕ ਕਰ ਲਏ ਆਪਣੇ ਟਿਫਨ।
ਇੱਕੋ ਖੜੀ ਆ। ਇੱਕੋ ਖੜਨੀ ਸੀ, ਮੂਲੀ ਮਹਿੰਗੀ ਬਹੁਤ ਹੈ।
Good morning, welcome back to our new vlog. ਰੁਕ ਜਾਓ, ਰੁਕ ਜਾਓ, ਲਿਆਓ ਮੈਂ ਮਾਰਾਂ, ਮੈਂ ਮਾਰਾਂ, ਲਿਆਓ। ਬਲੂਨ ਕਿੱਥੇ ਚੜ੍ਹਾਤਾ ਜੇ?
ਹੁਣ ਨਹੀਂ ਮੁੜਦਾ।
ਹੁਣ ਨਹੀਂ ਮੁੜਦਾ, ਚੜ੍ਹ ਗਿਆ ਆਸਮਾਨ ਤੇ। ਆਉਣ ਤੇ ਦੋ।
ਅਸੀਂ ਜਵਾਨ ਜਹਾਨ ਹੁੰਦੇ ਹਾਂ, ਉਦੋਂ ਦੀਆਂ ਫੋਟੋਆਂ ਲੱਗੀਆਂ ਨਾ ਸਾਡੀਆਂ।
ਤੇ ਹੁਣ ਅਸੀਂ ਬੁੱਢੇ ਹੋ ਗਏ ਆਂ।
ਹੁਣ ਉਮਰ ਦਾ ਬੜਾ ਫਰਕ।
ਵੀ ਜਵਾਨ ਹੀ ਆ ਉੱਥੇ ਵੀ।
ਇਹ ਜਦੋਂ ਨਵੇਂ ਨਵੇਂ ਵਿਆਹ ਵਿੱਚ ਵਾਹਵਾ ਚਿਰ ਦੀ ਫੋਟੋ ਹਨਾ ਇਹ।
ਐਵੇਂ ਹੀ।
90-95 ਦੀ ਹੋਣੀ ਆ।
Rabaab 1.5 ਸਾਲ ਦੀ ਹੋ ਗਈ, 2 ਦੀ।
90-95।
ਮੈਨੂੰ ਕਿ ਚੁੱਕ ਲਿਆਏ?
ਕੀ ਪਤਾ, ਲਿਆ ਫੜ ਕੇ। ਚੱਲ ਆ ਜਾ ਖੇਡੇ। ਵਿਹਲੇ ਅਸੀਂ। ਉਹਦਾ ਕਣਕਾਂ ਡੇ ਪਰ ਤੈਨੂੰ ਵਿਹਲੇ ਸਮਝਿਆ ਤੂੰ।
ਮੈਂ ਲਿਆਵਾਂ। ਲਓ ਜੀ, ਅੱਜ ਮੂਲੀ ਵਾਲੇ ਪਰੌਂਠੇ।
ਕਾਹਦੇ ਵਾਲੇ ਪਰੌਂਠੇ?
ਮੂਲੀ ਵਾਲੇ।
ਆਪਣੀਆਂ ਮੂਲੀਆਂ ਲੱਗ ਗਈਆਂ ਨਾ ਹੁਣ।
ਨਹੀਂ, ਗਵਾਂਢੀਆਂ ਦੀ।
ਓਰੀਜਨਲ ਮੂਲੀ।
ਜੀ। ਹਾਂਜੀ ਜੀ, ਗੁੱਡ ਮਾਰਨਿੰਗ ਸਾਰਿਆਂ ਨੂੰ। ਵਲੌਗ ਜਿਹੜਾ ਸੀ ਉਹ ਸਟਾਰਟ ਕਰਤਾ ਸੀ ਤੇ ਚੱਲੀਏ ਆਪਾਂ ਵੀ, ਤਿਆਰ ਸ਼ਿਆਰ ਹੋ ਗਏ ਆਂ। ਤੇ ਇੱਧਰ ਕੰਮ, ਕਿੱਥੇ ਚੱਲੇ ਹੋ? Okay, done. ਤੇ ਬਾਕੀ ਚਲੋ ਚੱਲੀਏ ਤੇ ਨਾਲ ਦੀ ਨਾਲ ਵਲੌਗ ਕੰਟੀਨਿਊ ਕਰਾਂਗੇ। ਜਿੱਦਾਂ ਜਿੱਦਾਂ ਵੀ ਵਲੌਗ ਬਣੂਗਾ, ਪਲੀਜ਼ ਉਹਨੂੰ ਪਿਆਰ ਦਿਓ, ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਤੇ ਲਾਈਕ ਕਮੈਂਟ ਕਰਨਾ ਨਾ ਭੁੱਲਿਓ। ਚਲੋ ਵੀ ਚੁੱਪ ਜੀ, ਚੱਲੀਏ। ਚੁੱਪ ਕਰਕੇ ਖਲੋਤੀ ਹੈ ਤੇ ਹੁਣ ਚੁੱਪ ਨੂੰ ਲੈ ਕੇ ਚੱਲੀਏ। ਪਹਿਲਾਂ ਦਰਵਾਜ਼ਾ ਖੋਲ੍ਹਣਾ ਪੈਣਾ। ਅੱਜ ਆਪੇ ਹੀ ਖੋਲ੍ਹਣੀ ਹੈ। ਜੇਲ੍ਹ ਦਾ ਲੌਕ, ਜੇਲ੍ਹ ਹੈ ਜੇਲ੍ਹ। ਤੇ ਚਲੋ ਠੀਕ ਆ ਜੀ, ਮਿਲਦੇ ਆ ਤੁਹਾਨੂੰ ਫਿਰ। ਕੋਈ ਗੱਲ ਨਹੀਂ ਪੁੱਤੂ, ਕੋਈ ਗੱਲ ਨਹੀਂ। ਅਸੀਂ ਨਵਾਂ ਨਵਾਂ ਬਲੂਨ ਕਰ ਲੈਨੇ ਆਂ। ਹਾਂ, ਆ ਜਾਓ। ਹਾਂਜੀ ਗਾਇਜ਼, ਘਰ ਆਪਾਂ ਆ ਗਏ। ਸਵੇਰ ਦਾ ਵਲੌਗ ਕੰਟੀਨਿਊ ਨਹੀਂ ਕੀਤਾ ਤੇ ਚਾਹ ਚੁ ਪੀਤੀ ਆ। ਤੇ Rabaab ਨੂੰ ਹੁਣ ਮੈਂ ਪਹਿਲਾਂ ਨਵਾਉਣਾ ਧੋਣਾ ਵਾ, ਤੇ ਕਿਉਂਕਿ ਡਿਊਟੀ ਤੇ ਸਵੇਰੇ ਮੈਂ ਸਿਰ ਸੁਰ ਕਰ ਜਾਂਦੀ ਆ, ਵਿਚਾਰੀ ਨੂੰ ਨਵਾਉਣ ਦਾ ਹੈ ਨਹੀਂ ਕੋਈ ਸਿਸਟਮ, ਆ ਕੇ ਫਿਰ ਨਵਾਉਣਾ ਪੈਂਦਾ ਮੈਨੂੰ। ਹੁਣ ਮੈਂ ਨਵਾ ਕੇ ਉਹਨੂੰ ਕੱਪੜੇ ਵਗੈਰਾ ਪਾ ਕੇ ਸੋਹਣਾ ਬੱਚਾ ਬਣਾਉਂਗੀ ਤੇ ਪਿੱਛੇ ਤੁਸੀਂ ਅਵੋਇਡ ਕਰਿਓ ਖਲਾਰਾ, ਮੀਨਸ ਕਿ ایہناں نوں ਪਿੱਛੋਂ ਮੇਰੇ ਰੈਸਟ ਬੜੀ ਹੁੰਦੀ ਆ। ਤੇ ਬਾਕੀ ਇਹ ਚੀਜ਼ ਆ ਕਿ ਹੁਣ اج اسیں اک ਸਪੈਸ਼ਲ ਚੀਜ਼ ਤੁਹਾਡੇ ਨਾਲ ਸ਼ੇਅਰ ਕਰਦੇ ਆ। ਅੱਜ ਬਣਾਉਣ ਨੂੰ ਅੱਜ ਦਿਲ, ਕਾਫੀ 2-3 ਦਿਨ ਹੋ ਗਏ ਵੈਸੇ ਮੈਂ ਰੋਟੀ ਨਹੀਂ ਖਾਂਦੀ ਮੈਕਸੀਮਮ ਆ ਕੇ, ਥੋੜ੍ਹਾ ਡਾਈਟ ਤੇ ਵੀ ਚੱਲਦੇ ਪਏ ਆ। ਤੇ ਬਟ ਅੱਜ ਦਿਲ ਕਰ ਰਿਹਾ ਖਿਚੜੀ ਬਣਾਉਣ ਦਾ, ਖਿਚੜੀ ਬਣਾਵਾਂਗੇ। ਤੇ Rabaab ਨੂੰ ਵੀ, ਚਲੋ Rabaab ਨੇ ਵੀ ਖੁਸ਼ ਹੋ ਕੇ ਖਾ ਲੈਣੀ, ਹੈ ਨਾ Rabaab?
ਹਾਂ।
ਖਿਚੜੀ ਖਾਣੀ ਖੁਸ਼ ਹੋ ਕੇ?
ਹਾਂ।
ਤੇ ਖਿਚੜੀ ਮੈਂ ਬਣਾਉਂਗੀ, ਪਰ ਇੱਕ ਨਵੀਂ ਰੈਸਪੀ ਤੇ ਨਵੇਂ ਤਰੀਕੇ ਨਾਲ, ਤੇ ਤੁਹਾਨੂੰ ਵੀ ਵਿਖਾਉਂਗੀ ਮੈਂ ਕਿਵੇਂ ਕਿਵੇਂ ਬਣਾਉਂਦੀ ਆ। ਵੈਸੇ ਤੇ ਜ਼ਿਆਦਾ ਮੈਕਸੀਮਮ ਮੰਮੀਆਂ ਤੇ ਜਾਂ ਫਿਰ ਮਤਲਬ ਜ਼ਿਆਦਾ ਲੋਕ ਇੱਦਾਂ ਦੀ ਖਿਚੜੀ ਬਣਾਉਂਦੇ ਆ ਕਿ ਜਿਵੇਂ, ਤੂੰ ਕਿੱਥੋਂ ਆ ਗਈ ਆ? ਜ਼ਿਆਦਾ ਖਿਚੜੀ ਇਹੀ ਜਿਹੀ ਬਣਾਉਂਦੇ ਆ ਕਿ ਸਿਰਫ ਮਤਲਬ ਉਹੀ ਦਾਲ ਦੂਲ ਵਾਲੀ ਇੱਦਾਂ, ਹੈ ਨਾ। ਅਸੀਂ ਵੀ ਦਾਲ ਪਾਉਣੀ ਆ, ਬਟ ਅਸੀਂ ਥੋੜ੍ਹਾ ਵਿੱਚ ਜ਼ਿਆਦਾ ਮਟੀਰੀਅਲ ਐਡ ਕਰਕੇ ਇੱਕ ਵਧੀਆ ਤਰੀਕੇ ਨਾਲ ਤਿਆਰ ਕਰਾਂਗੇ। ਤੇ ਤੁਹਾਨੂੰ ਰੈਸਪੀ ਮੈਂ ਜ਼ਰੂਰ ਦਿਖਾਉਂਦੀ ਜਦੋਂ ਮੈਂ ਬਣਾਉਂਗੀ। ਤੁਸੀਂ ਵੀ ਟਰਾਈ ਕਰਿਓ ਕਿੱਦਾਂ ਦੀ ਬਣਦੀ ਆ, ਮੈਂ ਵੀ ਟਰਾਈ ਕਰਨੀ ਆ, ਖਾ ਪੀ ਕੇ ਫਿਰ ਮੈਂ ਤੁਹਾਨੂੰ ਦੱਸੂੰਗੀ ਵੀ। ਤੇ ਬਾਕੀ ਵਲੌਗ ਸਬਸਕ੍ਰਾਈਬ ਕਰ ਲਿਓ ਜਿਹੜੇ ਨਵੇਂ ਆ ਰਹੇ ਨੇ, ਤੇ ਬਾਕੀ ਵਲੌਗ ਦੇ ਨਾਲ ਇੱਦਾਂ ਹੀ ਜੁੜੇ ਰਹੋ, ਹੈ ਨਾ Rabaab? ਨਹਾਈਏ ਕਰੀਏ ਹੁਣ ਅਸੀਂ, ਫਿਰ ਮਿਲਦੇ ਆਂ। ਓਏ, ਕੀ ਆ ਤੁਸੀਂ?
ਸ਼ੇਰ।
ਸ਼ੇਰ। ਸ਼ੇਰ ਜੇ?
ਓਹ ਵੇਖ, ਮੇਰੇ ਡੈਡੀ ਆਉਂਦੇ ਉੱਥੋਂ।
ਕਿੱਥੋਂ ਆਉਂਦੇ ਡੈਡੀ?
ਓਏ।
ਲਓ ਜੀ ਗਾਇਜ਼, Rabaab ਨੂੰ ਵੀ ਨਵਾ ਧਵਾ ਲਿਆ। ਹੁਣ ਅਸੀਂ ਚੱਲੀਏ ਬਾਹਰ, ਥੋੜ੍ਹਾ ਜਿਹਾ ਲੈ ਕੇ ਆਈਏ ਮੇਥੀ ਮੂਥੀ, ਮੇਥੀ ਮੂਥੀ। ਚੈੱਕ ਕਰੋ ਮੇਥੀਆਂ ਮੂਥੀਆਂ। ਹੁਣ Rabaab ਨੇ ਮੇਰੇ ਮਗਰ ਹੀ ਆ ਜਾਣਾ। ਯਾਰ, ਮੈਂ ਨਾ ਇੱਥੇ ਕੜ੍ਹੀ ਪੱਤੇ ਦਾ ਬੂਟਾ ਲਾਇਆ ਈ ਓ, ਤੇ ਮੈਨੂੰ ਬੂਟਾ ਘੱਟ ਤੇ ਘਾਹ ਜ਼ਿਆਦਾ ਲੱਭਣ ਡਿਆ। ਹੈ ਨਾ Rabaab? ਕੜ੍ਹੀ। ਆ ਫੜੋ ਪੱਤੇ ਤੁਸੀਂ ਨਾ, ਉਹ ਮੇਰੇ ਪਿੱਛੇ ਕਿੱਥੇ ਆ ਗਿਆ, ਆ ਵੇਖ ਲਓ। ਆ ਫੜੋ ਕੜ੍ਹੀ ਪੱਤੇ ਦੇ ਪੱਤੇ, ਕੜ੍ਹੀ ਪੱਤੇ ਦੇ ਪੱਤੇ ਘੁੱਟ ਕੇ ਫੜ ਲਓ। ਫੜ ਲਏ? ਚੱਲ ਆਓ ਫਿਰ ਮੇਥੀ ਤੋੜੀਏ। ਹੋਰ ਆਪਾਂ ਕੀ ਲੈਣਾ ਸੀ? ਅਸੀਂ ਸੱਚ ਹਰੀਆਂ ਮਿਰਚਾਂ ਵੀ ਲੈਣੀਆਂ ਸੀ। ਉਹ ਚੱਲੇ ਹੁਣ। ਮੇਥੀ ਤੋੜ ਲਈਏ, ਫਿਰ ਹਰੀਆਂ ਮਿਰਚਾਂ। ਲਓ ਜੀ, ਆਪਾਂ ਸਾਰਾ ਮਟੀਰੀਅਲ, ਟਮਾਟਰ, ਪਿਆਜ਼, ਜੀਰਾ ਆਪਾਂ ਪਾ ਲਿਆ ਤੇ ਆਪਣੇ ਕੋਲ ਜੋ ਵੀ ਸਬਜ਼ੀ ਆਪਾਂ ਲੈ ਸਕਦੇ ਆਂ, ਤੇ ਅਸੀਂ ਤੇ ਬੈਂਗਣ ਲੈ ਲਏ, ਆਲੂ ਲੈ ਲਏ, ਆਪਣੀ ਦਾਲ, ਚੌਲ, ਸਾਰਾ ਕੁਛ। ਤੇ ਹੁਣ ਅਸੀਂ ਤੜਕਾ ਕਰਦੇ ਪਏ ਆਂ। ਤੜਕਾ ਭੁੰਨਦੇ ਪਏ ਆਂ ਵਿੱਚ।
ਚੰਗਾ ਹੀ ਬਣਨ ਲੱਗਾ ਜਾਪਦਾ ਮੇਰੇ ਲਈ।
ਤੁਹਾਡੇ ਲਈ ਕਿੰਨੇ ਧਰੇ?
ਤੂੰ ਕੱਲੀ ਹਜਮ ਹੋ ਜੂ ਤੈਨੂੰ? ਕੱਲੀ ਖਾ ਲੇਂਗੀ ਤੇ ਮੂੰਹ ਕਰੀ? ਖਾ ਲੇਂਗੀ?
ਵਧੀਆ ਖਾਊਂਗੀ।
ਵੇਖ ਲਾ।
ਵਧੀਆ ਖਾਊਂਗੀ।
ਚੱਲ ਵੇਖ, ਅੱਜ ਫਿਰ ਕੱਲੀ ਖਾਏਂਗੀ।
ਅੱਜ ਇੱਕ ਨਵੀਂ ਰੈਸਪੀ ਮੈਂ ਦੱਸਣ ਲੱਗੀ ਕਿਹੜੇ ਤਰੀਕੇ ਨਾਲ। ਵੈਸੇ ਮਤਲਬ ਚਲੋ ਮੈਂ ਪਹਿਲਾਂ ਵੀ ਦੱਸਿਆ ਹੋਣਾ, ਬਣਾਉਂਦੇ ਸਾਰੇ ਆਪਾਂ, ਪਰ ਜਿਵੇਂ ਮੈਂ ਵੈਜੀਟੇਬਲਸ ਵਿੱਚ ਕਰ ਲਈਆਂ ਵਾ, ਆਲੂ ਉਲੂ ਕਰ ਲਏ ਆ, ਆ ਕੇ ਇਹਨੂੰ ਨਵਾਇਆ ਵਗੈਰਾ ਸਾਰਾ।
ਤੇ ਮੈਂ ਕਿਹਾ ਇਸ ਵਿੱਚ ਮੇਥੀ ਪਾ ਲੈਣੇ, ਕਰਾਰੀ ਜਿਹੀ ਬਣੂਗੀ, ਵਧੀਆ ਜਿਹੀ ਟੇਸਟੀ ਜਿਹੀ ਬਣਾਉਂਗੀ।
ਤੇ ਨਿੰਬੂ ਵੀ ਪਾਣਾ ਵਿੱਚ?
ਹੈਂ?
ਨਿੰਬੂ?
ਨਿੰਬੂ ਵੀ ਪਾ ਲਾਂਗੇ। ਨਿੰਬੂ ਤੇ ਮੈਂ ਸਵੇਰ ਵਾਸਤੇ ਲਿਆਂਦਾ, ਫਿਰ ਮੈਂ ਪਾਣੀ ਪੀਣਾ ਹੁੰਦਾ ਨਾ, ਉਹਦੇ ਵਿੱਚ ਨਿੰਬੂ ਐਡ ਪਾਉਣਾ ਹੁੰਦਾ ਵਾ ਤੇ ਨਿੰਬੂ ਬਹੁਤ ਜ਼ਿਆਦਾ ਲੱਗੇ ਸਾਡੇ।
ਚੌਲ ਹੀ ਬਣਾਉਣ ਡਈ ਲੂਣ ਵਾਲੇ। ਭੁਜੀਆ, ਗੁਜੀਆ।
ਖਿਚੜੀ ਵਿਦ ਵੈਜੀਟੇਬਲ।
ਖਿਚੜੀ ਘਰ ਦੀ ਹੁੰਦੀ ਆ, ਹੋਰ ਖਿਚੜੀ ਬਾਜ਼ਾਰੋਂ ਹੁੰਦੀ?
ਸਬਜ਼ੀਆਂ।
ਚਲ ਬਣਾ ਫਿਰ, ਵੇਹਨੇ ਕੀ ਨਿਕਲਦਾ ਵਾ।
ਵਧੀਆ ਹੀ ਨਿਕਾਲ, ਵਧੀਆ ਹੀ ਕੱਢਾਂਗੇ।
ਮਿਰਚਾਂ ਕੁਤਰ ਲਾ।
ਕਬੂਤੀਆਂ ਲਾ ਲਾਂਗੇ। ਅਸੀਂ ਕੋਈ ਚੀਜ਼ ਬਣਾਈ ਤਾਂ ਮਾੜੀ ਬਣਾਈ।
ਚੱਲ।
ਦਿਖੂਗਾ ਸਾਫ਼। ਰੋਮੀ ਕਿੱਥੇ ਗਈ?
ਓਏ, ਮੰਮੀ ਪਤਾ ਨਹੀਂ।
Rabaab ਕਿੱਥੇ ਆ?
ਆਈ।
Rabaab ਕਿੱਥੇ ਚੱਲੀ ਆ?
ਬਾਬਾ ਤੂੰ ਚੱਲੀ।
ਕਿੱਥੇ ਚੱਲੇ ਹੋ?
ਘੁੰਮਣ।
ਘੁੰਮਣ? ਕਿੱਥੇ ਘੁੰਮਣ ਚੱਲੇ ਹੋ?
ਉੱਥੇ ਘੁੰਮਣ ਜਾਂਦਾ।
ਐਨ ਬੁੱਗਾ ਕਰਕੇ ਦੱਸੋ।
ਘੁੰਮਣ ਉੱਥੇ ਜਾਂਦੇ।
ਘੁੰਮਣ ਮੈਂ ਤੇ Rabaab ਨਿਕਲੇ ਆ ਰਾਤ ਨੂੰ ਬਾਹਰ। ਤੇ ਹਨੇਰਾ ਚੈੱਕ ਕਰੋ। ਤੇ ਆਓ ਰੋਮੀ ਵੀ ਦਿਖਾਣੀ ਥੋੜ੍ਹੀ ਥੋੜ੍ਹੀ। ਰੋਮੀ ਇੱਧਰ ਰੁਕ। ਰੋਮੀ। ਤੇ ਆਪਾਂ ਨਿਕਲੇ ਸੈਰ ਨੂੰ, ਸਾਹਮਣੇ ਆਉਂਦੇ ਮੱਲ੍ਹੀ ਸਾਹਿਬ।
ਪਾਪਾ ਆ ਗਏ।
ਮੱਲ੍ਹੀ ਸਾਹਿਬ ਵੀ ਆ ਗਏ, ਮੱਲ੍ਹੀ ਸਾਹਿਬ। ਤੇ ਰੋਮੀ ਨੇ ਨਹੀਂ ਹੁਣ ਅੱਗੇ ਵਧਣਾ।
ਮੈਂ ਜਾਣਾ ਪਾਪਾ।
ਧਿਆਨ ਨਾਲ। ਰੋਮੀ, ਤੂੰ ਆਪਣੇ ਨੂੰ ਪਈ ਜਾਏਂਗੀ ਹੁਣ ਤੂੰ। ਪਰੇ ਹੋ ਜਾ, ਪਰੇ ਹੋ ਜਾ, ਬ੍ਰੇਕਾਂ ਫੇਲ, ਬ੍ਰੇਕਾਂ ਫੇਲ, ਬ੍ਰੇਕਾਂ ਫੇਲ। ਗੱਡੀ ਦੀਆਂ ਬ੍ਰੇਕਾਂ ਫੇਲ।
ਕਿੱਧਰ ਤੁਸੀਂ ਤੁਰੇ ਹੁੰਦੇ ਜਾਂਦੀ ਰਾਤ?
ਅਸੀਂ ਸੈਰ ਕਰਨੇ।
ਤੂੰ ਜਾ, ਮੈਂ ਆਪਾਂ ਛੱਤ ਜਾਂਦੇ।
ਸੈਰ ਤੇ ਜਾਣ ਦੇ।
ਕਿੱਥੇ ਜਾਣ ਡੇ?
ਛੱਤ ਕਰਨ।
ਛੱਤ ਕਰਨ?
ਹਾਂ।
ਸਰੀਰ ਸੈੱਟ ਕਰਨ। ਮੈਂ ਜਾਵਾਂ?
ਹਾਂ, ਮੈਂ ਆਪਾਂ ਸਾਈ ਛੱਤ ਕਰਨੇ।
ਮੈਂ ਫਿਰ ਚਲ ਜਾਂ, ਆ ਜਾਓਗੇ?
ਹਾਂ।
ਕੁੱਤਾ ਤਾਂ ਨਾ ਪੈ ਜੂ?
ਨਹੀਂ।
ਚਲੋ।
ਚਲੋ।
ਸੈਰ ਬਹੁਤ ਹੋ ਗਈ। ਮੇਰੇ ਨਾਲ ਫਿਰ ਸੈਰ ਕਰਨ ਆ ਜਾਓ।
ਮੇਰੇ ਕੋਲ ਨਹੀਂ ਸੈਰਾਂ ਸੂਰਾਂ ਹੁੰਦੀਆਂ ਹੈਗੀਆਂ, ਮੈਂ ਸਾਰੀ ਦਿਹਾੜੀ ਸੈਰਾਂ ਹੀ ਕਰਦਾ।
ਅੱਛਾ, ਮੈਂ ਫਿਰ ਮੈਨੂੰ ਨਹੀਂ ਪਤਾ। ਆਹ ਵੇਖੋ ਗਾਇਜ਼, ਮਾੜਾ ਹੀ ਹਾਲ ਆ। ਉਹ ਕੀ ਨਾਲ ਨਾਲ? ਇੱਕ ਆਹ ਛਿਪਕਲੀ ਜੀ, ਛਿਪਕਲੀ ਜੀ, ਛਿਪਕਲੀ ਜੀ, ਛਿਪਕਲੀ ਜੀ। ਮੈਂ ਕੌਣ ਆ? Rabaab, ਹਨੇਰੇ ਵਿੱਚ ਤੂੰ ਵੀ ਨਹੀਂ ਦਿਖਦੀ।
ਮੈਂ ਤਾਂ।
ਕੀ ਲਿਆਂਦਾ ਹੋਊਗਾ?
I don't know.
ਕੁਛ ਤਾਂ ਅੱਛਾ ਹੈ।
ਪਤਾ ਨਹੀਂ ਹੁਣ।
ਕੀ ਹੋਊਗਾ?
I don't know.
Serious? ਥੋੜਾ ਜਿਹਾ ਬੁੱਝੋ।
ਤੇ ਮੈਨੂੰ ਪਤਾ ਹੀ ਨਹੀਂ ਤੇ ਕੀ ਗੰਢੇ ਹੋਣੇ ਆ 2 ਕਿਲੋ, ਹੋਰ ਕੀ।
GIFT ਆ।
GIFT?
ਕਿਹਦੇ ਲਈ ਹੋਊਗਾ?
I don't know.
ਚਲੋ, ਮੈਂ ਆਈਡੀਆ ਦੇਣੀ, ਤੁਹਾਡੇ ਲਈ ਕਿ Rabaab ਲਈ?
I think ਮੇਰੇ ਲਈ।
ਸੁਪਨਾ।
ਨਿਕਲਣਾ ਮੇਰੇ ਲਈ।
ਸੁਪਨਾ।
Rabaab ਦੀ ਸੁਪਨਾ, Rabaab ਸੁਪਨਾ।
ਬਸ ਸੁਪਨਾ।
ਸੁਪਨਾ।
ਮੇਰੇ ਲਈ ਨਿਕਲਣਾ, ਮੈਨੂੰ ਪਤਾ। ਓਏ ਅੱਛਾ, ਇਹ ਦੱਸ ਮੈਂ ਹੁਣ ਚੰਗਾ ਲੱਗੂ ਪਾਉਂਦਾ?
Rabaab ਦਾ ਸੋ ਕਿਊਟ ਸਾ GIFT.
Rabaab, this is for you.
Daddy ਜੀ।
ਇਹ ਕਿਹਦਾ?
Rabaab ਦਾ।
ਪਾ ਕੇ ਦੱਸੋ ਮੈਨੂੰ।
ਸਪੈਸ਼ਲ ਬਣਵਾਈ।
ਪਾ ਕੇ।
ਕਿਹਦੇ ਕੋਲ?
ਵੇਖ ਲਓ Rabaab ਦਾ GIFT.
ਕਿਹਦੇ ਕੋਲ? ਕਿਹਦੇ ਕੋਲ ਬਣਵਾਈ?
ਉਹਦੇ ਕੋਲ।
ਅੱਛਾ।
ਸਪੈਸ਼ਲ ਆਰਡਰ ਤੇ ਬਣਵਾਈ।
ਉਧਰ ਪੈਸੇ।
ਮਤਲਬ ਟੌਪ ਆ।
ਵਧੀਆ Rabaab।
ਸੋਹਣਾ, Rabaab ਨੂੰ ਤਾਂ ਬੜਾ ਸੋਹਣਾ ਲੱਗਾ।
ਆ ਬਹੁਤ ਸੋਹਣਾ।
ਚੱਲ ਵਧੀਆ।
ਉਹ ਕਿੱਥੇ ਬਿਠਾਇਆ ਉਹਨੂੰ?
ਸਰਦਾਰ ਸਾਹਿਬ, ਮੈਂ ਇੱਕ ਗੱਲ ਸਿੱਖੀ ਆ ਆਪਣੇ, ਮਤਲਬ ਵੀ
ਚਲੋ ਸਰਦਾਰ ਸਾਹਿਬ ਦੇ ਉੱਤੇ।
ਡੇਲੀ ਆਉਣ ਜਾਣ ਚ ਆਪਣੀ ਇੱਕ ਗੱਲ ਵੇਖੀ ਆ ਵੀ ਕਿੱਤਾ ਨਹੀਂ ਕੋਈ ਮਾੜਾ ਹੁੰਦਾ, ਬੰਦੇ ਦੀ ਨੀਤ ਮਾੜੀ ਹੁੰਦੀ ਆ। ਕਿੱਦਾਂ ਹੁੰਦੀ ਮਾੜੀ? ਮੈਂ ਨਾ ਕੱਲ੍ਹ ਸ਼ਹਿਰੇ ਗਿਆ ਵਾਂ ਤੇ ਉੱਥੇ ਨਾ ਉਹ ਛੋਲੇ ਭਟੂਰਿਆਂ ਵਾਲਾ, ਨਾਨਾਂ ਵਾਲਾ, ਉਹਦੇ ਕੋਲ ਵਾਰ ਨਹੀਂ ਹੁੰਦਾ। ਹਿਸਾਬ ਲਾ ਲਾ ਵੀ ਨੌ ਜਣੇ ਬਹਿਣ ਨੂੰ ਬਣਾਇਆ ਉਹਨੇ ਆਪਣੀ ਜਗ੍ਹਾ, ਹੈਂ, ਤੇ ਨੌ ਜਣੇ ਬੈਠੇ ਤੇ ਨੌ ਮਗਰ ਫੇਰ ਤਿਆਰ ਆ ਬਹਿਣ ਨੂੰ।
ਦਿਹਾੜੀ ਦੇ ਕਿੰਨੇ ਕੁ ਪੈਸੇ ਵੱਟ ਲੈਂਦਾ?
ਚਲੋ ਉਹ ਨਹੀਂ ਸਾਨੂੰ ਪਤਾ ਕਿੰਨੇ ਵੱਟਦਾ ਹੋਊਗਾ, ਪਰ ਮਤਲਬ ਜਿਹਨੇ ਕੰਮ ਕਰਨਾ ਵਾ ਨਾ, ਉਹ ਦੋ ਜਣੇ ਹੀ ਆ ਉੱਥੇ ਬਣਾਉਂਦੇ, ਧੱਕੀਆਂ ਹੀ ਲਵਾਈ ਜਾਂਦੇ ਕੰਮ ਨੂੰ। ਉਹ ਸ਼ਾਮ ਨੂੰ 4 ਵਜੇ ਤੱਕ ਮੇਰੇ ਹਿਸਾਬ ਨਾਲ ਚੰਗੀ ਵਧੀਆ ਆਪਣੀ ਰੋਟੀ ਕਮਾ ਕੇ ਤੇ ਜਾਂਦੇ ਆ। ਹੈਂ, ਤੇ ਦੂਜੀ ਗੱਲ ਇਹ ਆ, ਇੱਥੇ ਨਾ ਚਲੋ ਅਸੀਂ ਵੀ ਖੇਤੀਬਾੜੀ ਕਰਦੇ, ਨਾਲ ਪਸ਼ੂਆਂ ਪਸ਼ੂਆਂ ਦਾ ਕਰੀਦਾ ਜਿੰਨੇ ਕੁ ਜੋਗੇ ਹੈਗੇ ਆ, ਤੇ ਵਧੀਆ ਚੱਲੀ ਜਾਂਦਾ ਮਾਲਕ ਦੀ ਕਿਰਪਾ ਨਾਲ। ਜੇ ਆਪਾਂ ਕਰੀਏ, ਜੇ ਅਸੀਂ ਕਹੀਏ ਵੀ ਨਹੀਂ ਵੀ ਇਹ 'ਚ ਤੇ ਗੋਹਾ ਹੀ ਆ ਇਕੱਲਾ, ਗੋਹਾ ਹੀ ਬਚਦਾ, ਗੋਹਾ ਨਹੀਂ ਇਕੱਲਾ ਬਚਦਾ। ਗੋਹਾ ਇਕੱਲਾ ਤਾਂ ਬਚਦਾ ਵਾ ਜੇ ਅਸੀਂ ਪੰਜ ਸੱਤ ਡੰਗਰ ਰੱਖਿਆ ਤੇ ਵਿੱਚ ਲੇਬਰ ਵਾਲਾ ਰੱਖਿਆ।
ਸਭ ਤੋਂ ਪਹਿਲੀ ਗੱਲ ਤੇ ਬੰਦੇ ਦੀ ਨੀਅਤ ਸਾਫ਼ ਹੋਣੀ ਚਾਹੀਦੀ ਆ।
ਤੇ ਗੋਹੇ ਚੋਂ ਵੀ ਦੁਨੀਆ ਪੈਸੇ ਕਮਾਈ ਜਾਂਦੀ ਆ। ਗੋਹੇ ਨੂੰ ਕਈਆਂ ਨੂੰ ਗੋਹੇ ਦਾ ਪਤਾ ਨਹੀਂ ਹੋਣਾ, ਜਿਹੜਾ ਡੰਗਰਾਂ ਦਾ ਗੋਹਾ ਹੁੰਦਾ ਵੀ ਉਹਦੇ 'ਚ ਵੀ ਦੁਨੀਆ ਪੈਸੇ, ਜਿਨ੍ਹਾਂ ਨੇ ਤਰੀਕੇ ਨਾਲ ਕਮਾਉਣੇ, ਉਹ 'ਚੋਂ ਵੀ ਪੈਸੇ ਕਮਾਈ ਜਾਂਦੇ ਆ।
Rabaab, ਕਦੀ ਸਾਨੂੰ ਕੁਝ ਹੋਰ ਵੀ ਵੇਖ ਲਿਆ ਕਰੋ ਕਿ ਬਸ ਇਹੀ ਕੁਝ ਲੱਗਿਆ ਕਰਨਾ ਇੱਥੇ।
ਤੇ ਬਾਕੀ ਮੈਂ ਇਹ ਗੱਲ ਕਰਦਾ ਵੀ ਦੁਨੀਆ ਦੇ ਜਿੱਥੇ ਮਰਜ਼ੀ ਕੋਨੇ ਤੇ ਚੱਲ ਜਾਈਏ, ਮਿਹਨਤ ਕਰੀਏ ਤੇ ਫੇਰ ਹੀ ਫਲ ਮਿਲਦਾ ਵਾ। ਚਲੋ ਉੱਧਰ ਸੌਖੀ ਤੇ ਚਲੋ ਨਹੀਂ ਮਿਹਨਤ, ਪਰ ਉੱਧਰ ਮਿਹਨਤ ਦਾ ਮੁੱਲ ਮਿਲ ਜਾਂਦਾ। ਵੀ ਕਰਦੇ ਰਹੋ, ਬੰਦਾ ਜੇ 12 ਘੰਟੇ 14 ਘੰਟੇ ਕਰਦਾ ਤੇ ਉਹਦਾ ਮੁੱਲ ਮਿਲ ਜਾਂਦਾ। ਇੱਥੇ ਆਪਣੇ ਕੰਮ ਕਰੋ ਨਿੱਕੇ ਮੋਟੇ ਜਿਹੇ, ਕਿਸੇ ਦਾ ਰੋਟੀ। ਤੇ ਬਾਕੀ ਇਹ ਆ ਵੀ ਜਿਹਦਾ ਕਦਾ ਨਹੀਂ ਸੂਤ ਆਉਂਦਾ, ਉਹਨੇ ਫਿਰ ਕਰਨਾ ਹੀ ਆ। ਸਾਡਾ ਚੱਲੀ ਜਾਂਦਾ, ਅਸੀਂ ਚਲਾਈ ਜਾਂਦੇ ਆਂ। ਲੋਕੀ ਕਹਿੰਦੇ ਵੀ ਬਚਦਾ ਕੱਖ ਨਹੀਂ ਡੰਗਰਾਂ ਵਿੱਚ, ਜੇ ਉਹ ਅਸੀਂ ਤਾਂ ਬਚਦਾ ਹੀ ਡੰਗਰਾਂ 'ਚ।
ਵਧੀਆ ਵਾ ਸਗੋਂ, ਤੁਹਾਨੂੰ ਆਪਣਾ ਇੱਕ ਨਾ ਚੈਨਲ ਬਣਾ ਲੈਣਾ ਚਾਹੀਦਾ YouTube ਤੇ। ਆਪਣਾ ਇੱਕ ਤੇ ਚੱਲ ਗਿਆ।
ਚਲੋ ਨਿੱਕੀ ਮੋਟੀ ਨੌਲੇਜ ਹੁੰਦੀ ਵਾਕਿਆ ਪਾਉਣੀ ਚਾਹੀਦੀ। ਮੈਂ ਇਰਾਦਾ ਵਾ ਇੱਕ ਬਣਾਉਣਾ ਨਿੱਕਾ ਜਿਹਾ ਚੈਨਲ
ਇਹ
ਹਨਾ, ਮਤਲਬ ਜਸਟ
ਵੀ ਇਹਨਾਂ
ਦੁੱਧ
ਆਪਣਾ, ਮਤਲਬ ਆਪਣਾ ਫਾਰਮ ਦਾ ਚਾਹੀਦਾ ਹਨਾ,
ਡੰਗਰਾਂ ਨੂੰ ਆਹ ਪਾਉਣਾ ਚਾਹੀਦਾ ਵਾ, ਉਹ ਪਾਉਣਾ ਚਾਹੀਦਾ ਤੇ ਨਹੀਂ ਨਹੀਂ
ਤੇ
ਨਾਲ ਡੈਡੀ ਨੂੰ ਲਿਆ ਕਰੋ।
ਤਜਰਬਾ ਕਰੀਏ।
ਵੈਸੇ ਡੈਡੀ
ਵੈਸੇ ਜਿਹੜਾ ਦੁੱਧ ਵਾ, ਉਹ ਰੇਟ ਕੀ ਲੱਗਦਾ ਇਹਦਾ ਤੁਹਾਡੇ?
ਵੈਸੇ ਜਿੰਨਾ ਮਰਜ਼ੀ ਰੇਟ ਲਾ ਲਓ।
ਇਹ ਰੇਟ ਕੀ ਲੱਗਦਾ?
ਇਹ ਫੈਟ ਦਾ ਲੱਗੀ ਜਾਂਦਾ ਸਰਦਾਰ।
100 ਕੁ ਰੁਪਈਆ ਲੱਗਦੇ ਫੇਰ ਠੀਕ ਆ।
100 ਰੁਪਇਆ ਜਿੰਨ ਜਗ੍ਹਾ ਸਰਕਾਰ ਮਾੜੀ ਨੀਤ ਦੀ ਡੁਪਲੀਕੇਟ ਦੁੱਧ ਨਾ ਬੰਦ ਹੋਊਗਾ, ਓਨਾ ਚਿਰ 100 ਰੁਪਇਆ ਵੀ ਨਸ਼ਾ ਕੱਲ ਹੋ ਰਿਹਾ।
ਡੈਡੀ ਜੀ, ਫਿਰ ਆਪਣੀ ਡੇਅਰੀ ਖੋਲਣੀ ਪੈਣੀ। ਆਪਣੀ ਡੈਡੀ ਜੀ ਡੇਅਰੀ ਖੋਲ ਲਈਏ, ਡੈਡੀ ਨੂੰ ਬਿਠਾ ਦਾਂਗੇ ਡੇਅਰੀ ਤੇ, ਹਨਾ।
ਮੈਂ ਨਹੀਂ ਪੈਂਦਾ।
ਦੁੱਧ ਵੀ ਜਿਹੜਾ ਕਿ ਨਹੀਂ ਕਰਮਾਂ ਨਾਲ ਆਂਦੇ ਬੜੀ ਪਵਿੱਤਰ ਚੀਜ਼ ਆ ਦੁੱਧ, ਕਰਮਾਂ ਵਾਲੇ ਨੂੰ ਪਵਿੱਤਰ ਚੀਜ਼ ਮਿਲਦੀ ਆ।
ਤੇ ਪਵਿੱਤਰ
ਬਾਜ਼ਾਰਾਂ ਦੇ ਵਿੱਚ ਬੰਦ ਪੈਕਟਾਂ 'ਚ ਆਉਂਦਾ, ਪਤਾ ਨਹੀਂ ਕੀ ਹੈ, ਕੀ ਨਹੀਂ, ਕੀ ਲੱਗਾ ਕੈਮੀਕਲ। ਅਕਸਰ ਚਲੋ ਉਹਨਾਂ ਦੀ ਮਜਬੂਰੀ ਆ ਵੀ ਖਾਣ ਵਾਲਿਆਂ ਦੀ ਮਜਬੂਰੀ ਆ ਤੇ ਵੇਚਣ ਵਾਲੇ ਦੀ ਮਜਬੂਰੀ ਆ ਵੀ ਇੰਨਾ ਚਿਰ ਸਾਂਭਣ ਵਾਸਤੇ ਉਹਨੂੰ ਕੁਛ ਨਾ ਕੁਛ ਤਾਂ ਲਾਉਣਾ ਹੀ ਪੈਂਦਾ ਨਾ।
ਤੇ ਹਾਂ, ਤੇ ਕਈ ਉਹੀ ਖਾਂਦੇ ਆ ਬੰਦ ਪੈਕਟਾਂ ਵਾਲਾ, ਸਾਨੂੰ ਤੇ ਵਧੀਆ ਚਲੋ ਨਸੀਬ ਆ। ਹੂੰ
ਦੁੱਧ ਤਾਂ ਇੱਥੇ 2 ਘੰਟੇ ਪਿਆ ਰਵੇ ਤੇ ਤਾਂ ਖਰਾਬ ਹੋ ਜਾਂਦਾ ਵਾ, ਤੇ ਉਹ ਤਾਂ ਮੇਰੇ ਹਿਸਾਬ ਨਾਲ ਹਫ਼ਤੇ ਹਫ਼ਤੇ ਦੀ ਪੈਕਿੰਗ ਪਈ ਹੁੰਦੀ ਆ।
ਹੂੰ ਹੂੰ।
ਤੇ ਬਾਕੀ ਇਹ ਆ ਵੀ ਚੰਗਾ ਸਾਫ ਸੁਥਰਾ ਦੁੱਧ ਜਿਹੜਾ ਕਿ ਨਹੀਂ ਉਹ ਨਹੀਂ ਲੱਭਦਾ ਵਾ। ਅਸੀਂ ਤਾਂ ਧਾਰਾਂ ਕੱਢ ਕੇ ਉਹੀ ਪੀਂਦੇ ਤੇ ਸਾਨੂੰ ਬੜਾ ਵਧੀਆ ਲੱਗਦਾ।
ਧਾਰਾਂ ਕੱਢ ਕੇ ਉਹੀ ਪੀਣਾ ਕਿ ਪੈਕਟਾਂ ਵਾਲਾ ਪੀਣਾ?
ਨਾ ਬੰਦਾ ਪੁੱਛੇ ਆਪਣੇ ਡੰਗਰ ਰੱਖੇ, ਅਸੀਂ ਪੈਕਟ ਵਾਲਾ ਦੁੱਧ ਵਰਤੀਏ।
ਹੋਰ ਡੈਡੀ ਜੀ ਆਂਦਾ ਆਪਣੇ ਡੰਗਰ ਰੱਖੇ ਤੇ ਮੈਂ ਕਿਹਾ ਪੈਕਟਾਂ ਵਾਲਾ ਦੁੱਧ ਵਰਤਣਾ ਸਟਾਰਟ ਕਰ ਦੇ।
ਹਾਂ ਬਾਕੀ ਚਲੋ ਵਧੀਆ ਵਾ। ਅਸੀਂ ਹੁਣ ਮਈਆਂ ਮੁਈਆਂ ਹੋਏ ਆ ਤੇ ਮਈਆਂ ਦਾ ਐਕਸਪੀਰੀਅੰਸ ਵੀ ਵਧੀਆ ਵਾ।
ਤੇ ਜੋ ਵੀ ਐਕਸਪੀਰੀਅੰਸ ਹੋਊਗਾ ਆਪਾਂ ਹਨਾ ਉਹਦਾ ਵੱਖਰਾ ਇੱਕ ਚੈਨਲ ਬਣਾਵਾਂਗੇ ਤੇ ਵੇਖਾਂ।
ਨਹੀਂ ਸਹੀ ਆ ਮਈਆਂ ਦਾ ਕੰਮ, ਇਹ ਗਾਈਆਂ ਨਾਲੋਂ ਥੋੜ੍ਹਾ ਜਿਹਾ ਵਧੀਆ ਵਾ ਲੱਗਾ ਮੈਨੂੰ ਜਿੱਥੋਂ ਤੱਕ ਹੈ। ਚਲੋ ਮਹੀਂ ਹੁੰਦੀ ਥੋੜ੍ਹੀ ਮਹਿੰਗੀ ਆ, ਗਾਈ ਚੰਗੀ ਚੰਗੀ 45-50 ਹਜ਼ਾਰ ਦੀ ਵਧੀਆ ਆ
ਚਲੋ ਹੁਣ ਉਹ ਲਾਓ ਉਹਦੇ ਵਿੱਚ ਹਰਪ੍ਰੀਤ।
ਕੀ ਲਾਈਏ?
ਜਾਂਦੀ ਆ
ਨਹੀਂ, ਉਹਦੇ ਵਿੱਚ ਲਾਓ। ਹਾਂ ਭਲਾ ਕੀ ਹੁਣ ਗੱਲਾਂ ਤੁਹਾਡੀਆਂ ਆਉਂਦੀਆਂ।
ਗਾਈ।
ਡੈਡੀ ਨੇ ਵੇਖਣੀਆਂ ਹੁੰਦੀਆਂ ਨਿਊਜ਼, ਟਰੈਕਟਰਸ, ਬਟ Rabaab ਨਹੀਂ ਗੱਲ ਚੱਲਣ ਨਹੀਂ ਦਿੰਦੀ, ਵੱਸ ਨਹੀਂ ਚੱਲਣ ਦਿੰਦੀ।
ਬਹੁ ਲਾ ਲਈਏ। ਮੈਨੂੰ ਰੁਪਈਆ 100 ਲੈ ਲਾ, 100 ਰੁਪਈਆ ਲੈ।
ਹੁਣ ਉਹਦਾ ਡੀਲ ਚੱਲਣ ਦੀ ਦੋਵਾਂ ਦੀ ਫਿਕਸ ਵੀ ਜੇ ਤੇ ਉਹ ਡੀਲ ਉਧਰੋਂ ਆਊਗੀ ਤੇ ਇਹ ਚੇਂਜ ਹੋਊਗਾ।
ਮੇਰਾ ਰਾਜਾ ਲਾ ਲਈਏ। ਤੂੰ ਬੰਦਾ ਪਾਓ ਬੀਬਾ।
ਨਹੀਂ, ਇਹ ਬੀਬਾ ਹੀ ਤਾਂ ਨਹੀਂ ਆ।
ਹੈਂ,
ਲਾ ਲੈਣ ਦਾਦੂ ਨੂੰ।
ਬਹੁ ਲਾ ਲੈਂਦੇ ਨਾ।
ਬਾਕੀ ਬਣਾਉਂਦੇ ਆ ਯਾਰ ਚੈਨਲ ਇੱਕ ਨਾ, ਟਿਪਸ ਦਿਆ ਕਰਾਂਗੇ ਥੋੜ੍ਹੀਆਂ ਬਹੁਤੀਆਂ, ਜਿੰਨੀ ਕੁ ਕਲਾ ਸਾਨੂੰ ਹੈਗੀ ਆ ਨਾ ਉਨੀ ਕੁ ਵੰਡ ਦਿਆ ਕਰਾਂਗੇ, ਕਿਉਂਕਿ ਬੰਦਾ ਰੋਜ਼ ਸਿੱਖਦਾ ਹੀ ਆ ਕੁਛ ਨਾ ਕੁਛ ਜਿਹੜੇ ਕੰਮ 'ਚ ਪਿਆ ਹੋਵੇ।
ਉਹ ਨਾ
ਨੌਲੇਜ ਵੱਧਦੀ ਆ।
ਮੈਨੂੰ ਤਾਂ ਇਹਨਾਂ ਕੀ ਖਾਈ ਮੈਨੂੰ।
ਕੀ?
ਤੂੰ ਮੈਨੂੰ ਕੀ ਖਾਈ?
ਖਿਚੜੀ ਨਹੀਂ ਖਵਾਈ? ਖਿਚੜੀ ਤੇ ਤੁਹਾਨੂੰ ਖਵਾਈ ਆ। ਉਹ ਸੌਰੀ, ਦੱਸਿਓ ਸਰ ਥੋੜਾ ਖਿਚੜੀ ਬਾਰੇ ਜਿਹੜੀ ਆਪਾਂ ਨਿਊ ਤਰੀਕੇ ਨਾਲ ਅੱਜ ਬਣਾਈ ਆ, ਕਿੱਦਾਂ ਦੀ ਲੱਗੀ?
ਜਾਓ ਖਿਚੜੀ ਹੋਰ ਖਵਾ ਦਿੰਦੇ ਆ। ਨਹੀਂ ਲਾ ਲਈ ਅਸੀਂ ਜੋ ਮਰਜੀ ਲਾ ਲਈਏ, ਖਵਾ ਦਿੰਦੇ ਖਿਚੜੀ।
ਖਿਚੜੀ ਜਿਹੜੀ ਤੁਸੀਂ ਨਿਊ ਤਰੀਕੇ ਨਾਲ ਬਣਾਈ ਆ, ਉਹ ਘੁੰਮ ਘੁਮਾ ਕੇ ਬਣੇ ਤੇ ਲੂਣ ਵਾਲੇ ਚੌਲ ਹੀ ਆ।
ਬਟ ਨਹੀਂ ਯਾਰ, ਉਹ ਚ ਦਾਲ ਪਾਈ। ਕਿਵੇਂ ਦੀ ਲੱਗੀ ਵੈਸੇ, ਵਧੀਆ ਲੱਗੀ?
ਚੰਗੀ।
ਚੰਗੀ ਦਾ ਮਤਲਬ ਕੀ ਹੁੰਦਾ? ਉਹਨਾਂ ਨੂੰ ਕਹੋ ਨਾ ਬਹੁਤ ਵਧੀਆ ਬਣੀ ਸੀ।
ਮੈਂ ਕਿਹਾ ਬਹੁਤ ਵਧੀਆ ਕਿੱਦਾਂ ਕਹਿ ਦਾਂ, ਨਹੀਂ ਵਧੀਆ ਬਣੀ,
ਤਾਰੀਫ ਥੋੜੀ ਜਿਹੀ ਕਰਨੀ ਚਾਹੀਦੀ ਨਾ ਬੰਦੇ ਦੀ। ਵਧੀਆ ਬਣੀ ਸੀ, ਚਲੋ ਆਪਣੇ ਘਰ ਚ ਬਣਾਇਓ, ਖਾਇਓ ਪੀਓ।
ਐਸ਼ ਕਰੋ।
ਹਾਂਜੀ ਹਾਂਜੀ।
ਮੈਂ ਸੋਣਾ
ਤੇ ਸੌਣਾ ਤੇ ਉੱਥੇ ਚਲੋ।
ਜਿੱਦਾਂ ਮਰਜ਼ੀ ਸੌ ਜਾਣਾ।
ਨੀਂਦ ਆ ਗਈ ਹੈ।
ਨੀਂਦ ਇਹਨੂੰ ਜ਼ਿਆਦਾ ਆਉਂਦੀ ਡੈਡੀ ਜੀ।
ਸੌਣ ਦੋ। ਨੀਂਦ ਆ ਗਈ, ਸੌਣਾ ਪੁੱਤ ਨੇ।
ਨਾ।
ਸੌਂ ਜੀ।
ਬਾਕੀ ਕੰਮ ਕਰਨ ਵਾਲਾ ਬੰਦਾ ਨਹੀਂ ਕਦੀ ਭੁੱਖਾ ਮਰ ਸਕਦਾ।
ਇੱਥੇ ਆਓ, ਸੌਂ ਜਾਓ ਇੱਥੇ, ਆ ਜਾਓ, ਆ ਜਾਓ ਇੱਥੇ।
ਜਿਹਨੇ ਨਹੀਂ ਕਰਨਾ ਉਹ ਰੱਜਿਆ ਵੀ ਮਰਿਆ ਵਾ। ਮੈਂ
ਕੀ ਖਾਧਾ Rabaab ਨੇ? ਕਿੰਨੀ ਖਾਧੀ? ਚੂਚੀ ਤੇ ਕਹਿ ਮੈਂ ਖਾਂਦਾ ਨਹੀਂ। ਇਹਨੂੰ ਕੀ ਹੋਇਆ?
ਕੀ ਹੈ ਕਈ ਕੀਤਾ ਹੁੰਦਾ ਤੂੰ ਦਿਨੇ ਰਾਤ ਜਾਂ ਭੌਂਕ
ਇਹ ਕੋਈ ਜ਼ੋਰ ਜ਼ਬਰਦਸਤੀ।
ਭੌਂਕ ਕੇ ਵਿਖਾ, ਭੌਂਕ ਕੇ ਵਿਖਾ। ਬੋਲ ਲੈ ਵੀ ਇਹ ਭੰਬੀਰੀ ਆ ਨਾ ਏਡੀ, ਇਹਨੂੰ ਦੋ ਕੁ ਤੇ ਇੱਧਰ ਆ, ਇੱਕ ਇਹ ਆ, ਜਦੋਂ ਤਿੰਨੇ ਇਕੱਠੇ ਛੱਡ ਦਈਏ ਨਾ। ਓਏ ਉਹ ਨਹੀਂ ਆਂਦੀ ਕੁਛ ਪਤਾ ਉਹਨੂੰ ਪਈ ਆ,
Rabaab ਡਰ ਗਈ।
ਤੈਨੂੰ ਥੋੜੀ ਪਈ ਆ।
ਤੁਹਾਨੂੰ ਨਹੀਂ ਕਿਹਾ ਉਹਨੇ ਕੁਛ, ਤੁਹਾਨੂੰ ਨਹੀਂ ਕਿਹਾ,
ਜਾ ਉਰੇ ਆ, ਉਰੇ ਆ।
ਤੁਹਾਨੂੰ ਥੋੜਾ ਕੁਛ ਕਿਹਾ।
ਤੈਨੂੰ ਥੋੜੀ ਪਈ ਆ, ਉਹਦੇ ਰੋਟੀ ਖਾਣ ਨੂੰ ਪਈ ਆ।
ਉਹਨੂੰ ਰੋਟੀ ਨਹੀਂ ਨਾ ਪੁੱਤ ਮਿਲੀ।
ਮੰਮਾ।
ਖਲੋਇਆ ਖਲੋਇਆ, ਨੀਂਦ ਆ ਗਈ ਆਪਦੀ। ਕੁੱਤਾ ਪੈ ਗਿਆ ਵਾ। ਕੋਈ ਗੱਲ ਨੀ, ਮੰਮੀ ਪੈ ਗਈ ਆ।
ਡੌਗੀ ਪੈ ਗਿਆ।
ਕੋਈ ਗੱਲ ਨੀ, ਮਾਰਾਂਗੇ ਇਹਨੂੰ।
ਬਾਕੀ ਹਾਂਜੀ ਜੀ, ਵੇਖ ਹੀ ਲਿਆ ਤੁਸੀਂ ਸਾਡਾ ਸਾਰਾ ਵਲੌਗ। ਪਹਿਲਾਂ ਲਾਈਕ ਕਮੈਂਟ ਸ਼ੇਅਰ ਕਰ ਦਿਓ, ਸਬਸਕ੍ਰਾਈਬ ਕਰ ਦਿਓ, ਲਾਈਕ ਕਰ ਦਿਓ, ਲਾਈਕ ਕਰ ਦਿਓ, ਕਹਿ ਦਿਓ ਲਾਈਕ ਕਰ ਦਿਓ।
ਲੈ ਕਰ ਦੋ।
ਹੂੰ।
ਕਿ ਹੁਣ ਤੇ ਕਰ ਦਿਓ।
ਲੈ ਕਰ ਦੋ।
ਟੀਠੋ ਹੁਣ ਤੇ ਕਰ ਦਿਓ।
ਟੀਠੋ। ਠੀਕ ਹੈ, ਕਰ ਲਓ।
ਚਲੋ ਠੀਕ ਆ ਜੀ, ਬਾਏ ਬਾਏ। ਕਰਦੇ ਹਾਂ ਵਲੌਗ ਦਾ ਇੱਥੇ ਹੀ ਐਂਡ। ਮਿਲਦੇ ਹਾਂ ਕੋਈ ਨਵੀਂ ਵੀਡੀਓ 'ਚ। Bye bye bye.